ਇਹ ਤਸਵੀਰਾਂ ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਵੱਡਾ ਹਾਦਸਾ ਹੋਣੋਂ ਟਲਿਆ ਹੈ। ਦਰਅਸਲ ਸੰਘਣੀ ਧੁੰਦ ਕਾਰਨ ਕਈ ਵਾਹਨ ਆਪਸ 'ਚ ਟਕਰਾ ਗਏ ਨੇ। ਸ਼ੁਰੂਆਤੀ ਜਾਂਚ 'ਚ ਸਾਹਮਣੇ ਆਇਆ ਹੈ ਕਿ ਇੱਕ ਖਰਾਬ ਟਰੱਕ ਸੜਕ ਤੇ ਖੜਾ ਸੀ, ਜਿਸ ਤੋਂ ਬਾਅਦ ਸੰਘਣੀ ਧੁੰਦ ਕਾਰਨ ਉਸ ਦੇ ਵਿੱਚ ਇੱਕ ਤੋਂ ਬਾਅਦ ਕਈ ਵਾਹਨ ਟਕਰਾ ਗਏ। ਇੱਕ ਵਿਆਹ ਵਾਲੀ ਗੱਡੀ ਵੀ ਠੁਕੀ ਹੈ, ਜਿਸ ਦੇ ਵਿੱਚ ਲਾੜਾ ਲਾੜੀ ਸਵਾਰ ਸਨ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਲੱਖਾਂ ਦੀਆਂ ਗੱਡੀਆਂ ਦਾ ਭਾਰੀ ਨੁਕਸਾਨ ਹੋ ਗਿਆ ਹੈ।
ਇਹ ਧੁੰਦ ਕਾਰਨ ਹੈ ਜੀ, ਧੁੰਦ ਹੈ, ਮੌਸਮ ਖਰਾਬ ਹੈ।
ਅੱਗੇ ਪਹਿਲਾਂ ਐਕਸੀਡੈਂਟ ਹੋਇਆ ਸੀ।
ਗਲਤੀ ਤਾਂ ਕੁਛ ਹੋ ਜਾਂਦੀ ਹੈ।
ਪਹਿਲਾਂ ਇੱਥੇ ਐਕਸੀਡੈਂਟ ਹੋਇਆ ਸੀ ਆ, ਗੱਡੀਆਂ ਦੇ ਨਾਲ ਖੜ ਗਈਆਂ,
ਪਹਿਲਾਂ ਇੱਕ ਐਕਸੀਡੈਂਟ ਹੋਇਆ ਹੋਇਆ ਹੈ, ਵਿੱਚ ਕਾਰ ਵਾਲੇ ਨੇ ਓਵਰਟੇਕ ਪਾਤੀ, ਗੱਡੀਆਂ ਨੇ ਬ੍ਰੇਕ ਮਾਰਨੇ ਪੈ ਗਏ,
ਟਰੱਕ ਥੱਲੇ ਵੜ
ਐਂ ਵੀ ਕਹੇ ਬਾਈ ਗੱਡੀ ਕਦੇ ਵੀ ਵਿਚਾਲੇ ਵੜ ਗਿਆ ਲਿਆ ਕੇ,
ਐਕਸੀਡੈਂਟ।
ਹੂੰ
ਹਾਂ,
ਕੱਲਾ ਆਪਦਾ ਆਪਦਾ ਕਹੀ ਜਾਂਦਾ ਗਾ।
ਮੈਂ ਮੌਸਮ ਖਰਾਬ ਦੇ ਵਿੱਚ, ਧੁੰਦ ਦੇ ਵਿੱਚ ਦਿਖਦਾ ਕੁਛ ਹੈ ਨਹੀਂਗਾ, ਠੀਕ ਹੈ। ਹੁਣ ਇਹਦੇ ਵਿੱਚ ਗਲਤੀ ਕਿਹਦੀ ਕਹੀਏ ਤੇ ਕਿਹਦੀ ਨਾ ਕਹੀਏ?
ਇਹ ਕਿੰਨਾ ਕੁ ਨੁਕਸਾਨ ਹੋਇਆ ਗੱਡੀਆਂ ਦਾ?
ਨੁਕਸਾਨ ਤਾਂ ਜੀ ਦੇਖੋ ਤਿੰਨੇ ਚਾਰੇ ਗੱਡੀਆਂ ਦਾ ਹੈਗਾ ਹੀ ਹੈ।
ਕਿ ਤਿੰਨ ਚਾਰ ਪਹਿਲਾਂ ਗਈਆਂ, ਉਹਨਾਂ ਦਾ ਨੁਕਸਾਨ ਸੀਗਾ।
ਇੱਕ ਮਿੰਟ,
ਤਿੰਨ ਚਾਰ ਪਹਿਲਾਂ ਵੀ ਗਈਆਂ, ਉਹਨਾਂ ਦੇ ਵੀ ਹੋ ਗਿਆ।
ਉਹ ਵੀ ਹਾਂ,
ਹੁਣ ਨੁਕਸਾਨ ਤਾਂ ਹੈ ਹੀ ਜੀ।
ਹੈਗੀਆਂ 10-12 ਗੱਡੀਆਂ।
ਕਿੰਨੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ ਬਾਈ ਜੀ ਇਹ?
10 12
ਚਾਰ ਪਹਿਲਾਂ ਤੇ ਚਾਰ ਏ।
ਚਾਰ ਪਹਿਲਾਂ ਸੀ, ਚਾਰ ਇਹ ਹੁਣ ਹੋ ਗਈਆਂ।
ਇਹ ਵਿਆਹ ਸਮਾਗਮ ਤੋਂ ਕਿੱਥੋਂ ਕਿੱਧਰੋਂ ਜਾ ਰਹੀ ਸੀ ਵਿਆਹ ਵਾਲੀ ਗੱਡੀ ਇਹ?
ਇਹ ਵਿਆਹ ਤੋਂ ਆਏ ਆ ਜੀ ਪਟਿਆਲੇ ਤੋਂ, ਵਾਪਸ ਹਨੂੰਮਾਨਗੜ੍ਹ ਰਾਜਸਥਾਨ ਜਾ ਰਹੇ ਆ।
ਹੂੰ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਨਹੀਂ ਨਹੀਂ
ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੈ, ਕਿਸੇ ਦੇ ਕੋਈ ਸੱਟ ਫੇਟ ਨਹੀਂ ਵੱਜੀ, ਬਹੁਤ ਬਚਤ ਰਹਿ ਗਈ ਹੈ, ਬਹੁਤ ਵਧੀਆ ਹੈ ਕਿ ਕੋਈ ਦਿੱਕਤ ਨਹੀਂ ਹੈ।
ਉਹ ਗੱਡੀ ਤਾਂ ਮੂਹਰੇ ਜਾ ਰਹੀ ਸੀ ਪਹਿਲਾਂ ਅੰਡਰ, ਜਦੋਂ ਆਪਾਂ ਪੁਲ ਚੜ੍ਹਿਆ ਫਲਾਈ ਓਵਰ, ਆਹ ਗੱਡੀ ਕਿਹੜੀ ਮੂਹਰੇ ਖੜੀ ਹੈਗੀ, ਇਹਨੇ ਬਰੋਬਰ ਲਾ ਲਈ ਜਮਾ ਕੇ।
ਹੂੰ ਹੂੰ
ਤੇ ਫਿਰ ਅਸੀਂ ਇਹਨੂੰ ਹਾਰਨ ਮਾਰਿਆ ਵੀ ਤੂੰ ਸਾਈਡ ਕਰ ਜਾਂ ਮਗਰ ਕਰ ਜਾਂ ਮੂਹਰੇ ਕਰ, ਤੇ ਇਹਨੇ ਗੱਡੀ ਲਿਆ ਕੇ ਉਰੇ ਬਰੋਬਰ ਆ ਕੇ ਜਮਾ ਮੂਹਰੇ ਠੋਕਤੀ 3 ਫੁੱਟ ਦੇ ਫਾਸਲੇ ਤੇ।
ਹੂੰ ਹੂੰ
ਆਹ ਗੱਡੀ ਦੇ ਕਦੋਂ ਮੂਹਰੇ ਵੱਜੀ ਆ, ਆਪਾਂ 3 ਫੁੱਟ ਦੇ ਫਾਸਲੇ 'ਤੇ ਗੱਡੀ ਬ੍ਰੇਕ ਨਹੀਂ ਲੈਂਦੀ, ਠੀਕ ਆ, ਬ੍ਰੇਕ ਨਹੀਂ ਲੈਂਦੀ ਤੇ ਮਗਰ ਆਪਣੇ ਨੋਵਾ ਵੱਜੀ।
ਹੂੰ
ਅਸੀਂ ਪਹਿਲਾਂ ਹੀ ਗੱਲਾਂ ਕਰਦੇ ਹੁੰਦੇ ਵੀ ਬੰਦਾ ਵੀ ਇੱਕੋ ਘਰ ਦੀਆਂ ਗੱਡੀਆਂ ਲੱਗਦੀਆਂ ਨੇ, ਬਰੋਬਰ ਲਾਈ ਜਾਂਦਾ, ਵੀ ਧੁੰਦ ਦਾ ਟਾਈਮ ਆ, ਜਾਂ ਮੂਹਰੇ ਕਰ ਲਏ ਜਾਂ ਮਗਰ ਕਰ ਲਏ। ਹਲੇ ਉੱਤੋਂ ਆਹ ਗੱਲ ਪੈ ਰਹੇ ਸੀ ਆਪਣੇ, ਕਹਿੰਦੇ ਸਾਡੇ 25-25 ਲੱਖ ਦੀਆਂ ਗੱਡੀਆਂ ਨੇ ਜੀ, ਇੰਨੀ ਗੱਲ ਹੈ ਜੀ।
ਤੁਸੀਂ ਕਾਹਦੇ ਸੀ ਬਾਈ ਜੀ? ਤੁਸੀਂ ਕਾਹਦੇ 'ਤੇ ਸੀਗੇ?
ਅਸੀਂ ਸਵਿਫਟ ਗੱਡੀ ਹੈ ਜੀ ਆਪਣੀ, ਵਿਚਾਲੇ ਕਿਹੜੀ ਇਹਨਾਂ ਨੇ ਵਿਚਾਲੇ ਕੁੱਟੀ ਹੈਗੀ, ਉਹਦਾ ਹੀ ਤੁਸੀਂ ਐਂ ਮੰਨ ਕੇ ਚੱਲੋ ਤਕਰੀਬਨ ਉਹ ਤਾਂ ਸਾਰੀ ਠੋਕੀ ਗਈ ਮਗਰੋਂ ਮੂਹਰੋਂ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ? ਕਿੱਧਰੋਂ ਕਿੱਧਰੋਂ ਜਾ ਰਹੇ ਸੀ ਤੁਸੀਂ?
ਅਸੀਂ ਵੀਰੇ ਆਪਣਾ ਕੁੱਬੇ ਆ, ਕੁੱਬੇ ਪਿੰਡ ਆਪਣਾ, ਪੂਰੇ ਕੁੱਬੇ, ਅਸੀਂ ਆਪਣਾ ਬਠਿੰਡੇ ਦਵਾਈ ਲੈਣ ਜਾ ਰਹੇ ਹਾਂ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ, ਸੱਟਾਂ ਤੇ?
ਜਾਨੀ ਨੁਕਸਾਨ ਨਹੀਂ ਹੋਇਆ ਵੀਰੇ। ਹਾਲੇ ਉੱਤੋਂ ਬੋਲਦੇ ਨੇ, ਆਪਣਾ ਬੰਦਾ ਪਹਿਲਾਂ ਹੀ ਮਰੀਜ਼ ਆ ਉਹ ਲੀਵਰ ਦਾ, ਉੱਤੋਂ ਗੱਲ ਪੈ ਰਹੇ ਨੇ ਜੀ।
ਕੀ ਨਾਮ ਤੁਹਾਡਾ?
ਬਲਜੀਤ ਸਿੰਘ ਵੀਰੇ।
ਕੀ ਕਹਿਣਾ ਚਾਹ?
ਬਾਈ ਜੀ, ਅਸੀਂ ਗੱਡੀਆਂ ਲੈ ਕੇ ਆ ਰਹੇ ਸੀਗੇ, ਕਾਫੀ ਨੋਰਮਲ ਸਪੀਡ ਆ ਰਹੇ ਸੀ। ਪਿੱਛੋਂ ਇਹ ਗੱਡੀ ਦੇ ਅਗਲੇ ਪਾਸੇ ਐਕਸੀਡੈਂਟ ਹੋਇਆ ਸੀ ਟਰੱਕ ਵਾਲੇ ਦਾ, ਇਹਨੇ ਬ੍ਰੇਕ ਮਾਰੀ, ਮੇਰੀ ਗੱਡੀ ਬ੍ਰੇਕ ਲੱਗ ਗਈ, ਪਿੱਛੋਂ ਉਹਨੇ ਲੈ ਕੇ ਮੇਰੀ ਗੱਡੀ 'ਚ ਗੱਡੀ ਮਾਰੀ, ਇਹਦੇ ਕਰਕੇ ਨੁਕਸਾਨ ਹੋਇਆ ਜੀ।
ਹੂੰ
ਗੱਡੀਆਂ 4 10-12 ਗੱਡੀਆਂ ਲੱਗੀਆਂ ਜੀ ਆਪਸ ਵਿੱਚ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਗੱਡੀਆਂ ਦਾ ਜੀ 2 ਲੱਖ ਦਾ ਇਹਦਾ ਹੋ ਗਿਆ। ਗੱਡੀਆਂ ਮਹਿੰਗੀਆਂ ਗੱਡੀਆਂ ਜੀ ਸਾਰੀਆਂ, 20 25 25 ਲੱਖ ਵਾਲੀਆਂ ਗੱਡੀਆਂ ਜੀ। ਦੇਖ ਲਓ, ਕੀਆ ਕੈਰਨਸ ਆ, ਕ੍ਰਿਸਟਾ ਜੀ, ਨੁਕਸਾਨ ਹੈਗਾ ਹੀ ਹੈ ਜੀ।
ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਬਾਈ ਜੀ?
ਤੁਸੀਂ ਪਟਿਆਲਾ ਤੋਂ ਹਨੂੰਮਾਨਗੜ੍ਹ ਜਾ ਰਹੇ ਸੀ ਜੀ।
ਇਹ ਜੀ।
ਵਿਆਹ ਵਾਲੀ ਗੱਡੀ ਇੱਕ ਹੀ ਸੀਗੀ ਉਹਦੇ, ਆਪਣੀ ਨਾਲ ਯਾਰ ਦੋਸਤ ਸੀਗੇ ਉਹਦੇ।
ਕੀ ਨਾਮ ਹੈ ਤੁਹਾਡਾ?
ਹਾਂਜੀ।
ਤੁਹਾਡਾ ਨਾਮ ਕੀ ਹੈ ਜੀ?
ਜਸਪਾਲ।
ਕੀ ਕਹਿਣਾ ਚਾਹੁੰਦੇ ਜਿਹੜਾ ਸੜਕੀ ਹਾਦਸਾ ਹੋਇਆ ਸੀ?
ਇਹ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀਗੀ। ਬਰਨਾਲਾ ਸਾਈਡ ਤੋਂ ਇੱਕ ਰਾਜਸਥਾਨ ਦੀ ਕੋਈ ਪਾਰਟੀ ਸੀ, ਮੈਰਿਜ ਕਰਕੇ ਆ ਰਹੀ ਸੀਗੀ। ਧੁੰਦ ਜ਼ਿਆਦਾ ਪੈਣ ਕਰਕੇ ਉਹਨਾਂ ਨੂੰ ਮਤਲਬ ਕਿ ਕੋਈ ਅਵਾਰਾ ਪਸ਼ੂ ਅੱਗੇ ਆ ਗਿਆ, ਉਹਨਾਂ ਨੇ ਬ੍ਰੇਕ ਮਾਰੀ ਤੇ ਗੱਡੀਆਂ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਤਿੰਨ ਚਾਰ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹੁਣ ਜਿਹੜੀ ਟ੍ਰੈਫਿਕ ਆ ਉਹ ਆਪਾਂ ਚਾਲੂ ਕਰਵਾ ਦਿੱਤੀ ਹੈ ਤੇ ਬਾਕੀ ਹੁਣ ਉਹਨਾਂ ਦਾ ਆਪਸ ਵਿੱਚ ਬਹਿ ਕੇ ਉਹ ਆਪਸ ਵਿੱਚ ਕੰਪਰੋਮਾਈਜ਼ ਕਰ ਰਹੇ ਨੇ।